ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ ਮੁਖੀਜਾ, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ। ਹਰ ਵਿਅਕਤੀ ਜਾਣਦਾ ਕਿ ਨਗਰ ਕੌਂਸਲ ਦੇ ਆਪਣੇ ਆਪਣੇ ਐਕਟ ਨੇ, ਆਪਣੇ ਆਪਣੇ ਕਾਨੂੰਨ ਨੇ। ਨਗਰ ਕੌਂਸਲ ਅਲੱਗ-ਅਲੱਗ ਮਾਮਲਿਆਂ ਨੂੰ ਲੈ ਕੇ ਕੀ ਕਾਨੂੰਨ ਅਡੋਪਟ ਕਰੇ, ਕੀ ਨੀਤੀ ਅਪਣਾਵੇ, ਇਹ ਕਾਨੂੰਨ ਦੇ ਮੁਤਾਬਕ ਨਹੀਂ ਲੱਗਦਾ, ਉਹਨਾਂ ਦੀ ਆਪਣੀ ਵਿਵੇਕ ਤੇ, ਆਪਣੀ ਸੋਚ ਤੇ ਜਾਂ ਉਹਨਾਂ ਦੀ ਨੀਤੀ ਤੇ ਡਿਪੈਂਡ ਕਰਦਾ ਹੈ। ਪਿਛਲੇ ਸਾਲ ਦੀ ਗੱਲ ਹੈ, ਨਗਰ ਕੌਂਸਲ ਵੱਲੋਂ ਰਾਜਪਾਲ ਅਦਾਲਤ ਦੇ ਵਿੱਚ ਪਾਇਆ ਹੋਇਆ 195 ਡੀ ਦਾ ਕੇਸ ਵਾਪਸ ਲੈ ਲਿਆ ਗਿਆ ਸੀ। ਆਰੋਪ ਇਹ ਲੱਗਿਆ ਸੀ ਕਿ ਬਿਨਾਂ ਕਾਰਨ ਦੱਸੇ ਉਹ ਕੇਸ ਵਾਪਸ ਲਿਆ ਗਿਆ। ਚਾਹੇ ਇਸ ਗੱਲ ਦੀ ਪੁਸ਼ਟੀ ਕੋਈ ਵੀ ਅਧਿਕਾਰੀ ਕਰਨ ਲਈ ਤਿਆਰ ਨਹੀਂ ਸੀ, ਪਰ ਇਹ ਚਰਚਾ ਹਰ ਵਿਅਕਤੀ ਦੀ ਜ਼ੁਬਾਨ ਤੇ ਸੀ ਕਿ ਇਹ ਜਿਹੜਾ ਕੇਸ ਵਾਪਸ ਲਿਆ ਗਿਆ, ਇਹ ਰਾਜਨੀਤਿਕ ਦਬਾਅ ਦੇ ਥੱਲੇ ਆ ਕੇ ਇੱਕ ਪਾਵਰ ਰੱਖਣ ਵਾਲੇ ਵਿਅਕਤੀ ਦੇ ਮੌਖਿਕ ਆਦੇਸ਼ ਤੇ ਵਾਪਸ ਲਿਆ ਗਿਆ ਸੀ। ਮੌਖਿਕ ਆਦੇਸ਼ ਤੇ ਕੇਸ ਵਾਪਸ ਲੈ ਲਿਆ ਗਿਆ। ਜਦੋਂ ਕੇਸ ਵਾਪਸ ਲਿਆ ਗਿਆ ਤਾਂ ਜਿਹੜੇ ਕੰਪਲੇਂਟ ਕਰਤਾ ਸੀ, ਜਿਹੜੇ ਹੁਣ ਸਵਰਗ ਸਿਧਾਰ ਚੁੱਕੇ ਨੇ, ਸ਼੍ਰੀਮਤੀ ਅਨੀਤਾ ਚਾਵਲਾ, ਉਹਨਾਂ ਵੱਲੋਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਯਾਚਕਾ ਦਾਇਰ ਕਰ ਦਿੱਤੀ ਗਈ। ਸ਼੍ਰੀਮਤੀ ਅਨੀਤਾ ਚਾਵਲਾ ਯਾਚਕਾ ਜੋ ਬਾਅਦ ਵਿੱਚ ਜਨਹਿਤ ਯਾਚਕਾ ਵਿੱਚ ਬਦਲ ਦਿੱਤੀ ਗਈ, ਉਹ ਉਦੋਂ ਫੈਸਲਾ ਆਇਆ ਜਦੋਂ ਫੈਸਲਾ ਆਇਆ ਸ਼੍ਰੀਮਤੀ ਅਨੀਤਾ ਚਾਵਲਾ ਦੁਨੀਆ ਨੂੰ ਅਲਵਿਦਾ ਕਹਿ ਚੁੱਕੇ ਸਨ। ਪਰ ਇਹ ਜ਼ਰੂਰ ਹੈ ਕਿ ਪੰਜਾਬ ਤੇ ਹਾਈ ਕੋਰਟ ਵੱਲੋਂ ਜੋ ਆਦੇਸ਼ ਨਗਰ ਕੌਂਸਲ ਨੂੰ ਦਿੱਤਾ ਗਿਆ, ਹੁਣ ਉਹ ਦੇਖਦੇ ਹਾਂ ਕਿ ਉਹ ਆਦੇਸ਼ ਜੋ ਦਿੱਤਾ ਗਿਆ ਉਹਦੇ ਮੁਤਾਬਿਕ ਨਗਰ ਕੌਂਸਲ ਕੀ ਕਾਰਵਾਈ ਕਰਦਾ ਹੈ ਜਾਂ ਨਗਰ ਕੌਂਸਲ ਕੀ ਪ੍ਰੋਸੈਸ ਅਡੋਪਟ ਕਰਦਾ ਹੈ। ਦੋਸਤੋ, ਇਹ ਗੱਲ ਹੈ ਸਾਲ 2022 ਦੀ। ਦੱਸਿਆ ਜਾਂਦਾ ਹੈ ਕਿ ਡਾਲਮੀਆ ਵਿਹਾਰ ਦੇ ਵਿੱਚ ਬਿਲਡਿੰਗ ਦਾ ਨਿਰਮਾਣ ਕੀਤਾ ਜਾ ਰਿਹਾ ਸੀ, ਰਿਹਾਇਸ਼ੀ ਦੇ ਨਾਲ ਨਾਲ ਕਹਿ ਸਕਦੇ ਕਮਰਸ਼ੀਅਲ ਬਿਲਡਿੰਗ ਦਾ ਨਿਰਮਾਣ ਕੀਤਾ ਜਾ ਰਿਹਾ ਸੀ। ਉਸ ਸਮੇਂ ਅਨੀਤਾ ਚਾਵਲਾ ਵੱਲੋਂ ਕੰਪਲੇਂਟ ਕੀਤੀ ਗਈ, ਪੰਜਾਬ ਦੇ ਮੁੱਖ ਮੰਤਰੀ ਦੇ ਨਾਲ ਨਾਲ ਲੋਕਲ ਬਾਡੀ ਡਾਇਰੈਕਟਰ ਤੱਕ ਨੂੰ ਵੀ ਜਾਣਕਾਰੀ ਦਿੱਤੀ ਗਈ, ਸ਼ਿਕਾਇਤ ਕੀਤੀ ਗਈ। ਉਸ ਤੋਂ ਬਾਅਦ ਸ਼ਿਕਾਇਤ ਮਿਲਣ ਤੋਂ ਬਾਅਦ ਨਗਰ ਕੌਂਸਲ ਦੇ ਅਧਿਕਾਰੀ ਕੁੰਭਕਰਨੀ ਨੀਂਦ ਤੋਂ ਜਾਗੇ, ਉੱਥੇ ਜਾ ਕੇ ਚੈੱਕ ਕੀਤਾ, ਵਾਕਈ ਹੀ ਲੱਗਿਆ ਕਿ ਜਿਹੜਾ ਇੱਥੇ ਮਿਊਨਿਸਪਲ ਐਕਟ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਨੋਟਿਸ ਜਾਰੀ ਕੀਤਾ ਗਿਆ, ਉਹਨਾਂ ਨੂੰ ਲਾਅ ਦੇ ਮੁਤਾਬਿਕ ਕੰਮ ਕਰਨ ਲਈ ਗੱਲ ਕਹੀ ਗਈ। ਦੋਸਤੋ, ਉਸ ਤੋਂ ਬਾਵਜੂਦ ਵੀ ਉੱਥੇ ਲਾਅ ਦੇ ਮੁਤਾਬਿਕ ਜਾਂ ਕਹਿੰਦੇ ਆ ਮਿਊਨਿਸਪਲ ਐਕਟ ਦੇ ਮੁਤਾਬਿਕ ਅਨਮੋਲ ਵਰਮਾ ਐਂਡ ਅਦਰਸ ਨੇ ਉਸ ਤੋਂ ਬਾਅਦ ਵੀ ਉਹ ਕੰਮ ਨਹੀਂ ਕੀਤਾ।
ਜਦੋਂ ਨਗਰ ਕੌਂਸਲ ਨੂੰ ਫਿਰ ਲੱਗਿਆ ਕਿ ਇਹ ਬਿਲਡਿੰਗ ਬਾਈਲਾਅ ਦੇ ਖਿਲਾਫ ਹੈ, ਰਾਜਪਾਲ ਦੀ ਅਦਾਲਤ ਦੇ ਵਿੱਚ 195 ਡੀ ਦੇ ਤਹਿਤ ਕੇਸ ਦਾਇਰ ਕਰ ਦਿੱਤਾ। ਇਹਦੇ ਨਾਲ ਹੀ ਇਹ ਵੀ ਦੱਸਿਆ ਕਿ ਬਿਜਲੀ ਬੋਰਡ ਨੂੰ ਵੀ ਲੈਟਰ ਲਿਖ ਦਿੱਤਾ ਕਿ ਇਹਨਾਂ ਨੂੰ ਕਨੈਕਸ਼ਨ ਜਾਰੀ ਨਾ ਕੀਤਾ ਜਾਵੇ। ਇਹ ਅਲੱਗ ਗੱਲ ਹੈ ਕਿ ਉੱਥੇ ਕਨੈਕਸ਼ਨ ਬਾਅਦ ਵਿੱਚ ਜਾਰੀ ਕਰ ਦਿੱਤਾ ਗਿਆ। ਦੋਸਤੋ, ਕੋਰਟ ਕੇਸ ਚੱਲ ਰਿਹਾ ਸੀ, ਕਈ ਤਰੀਕਾਂ ਪੈ ਚੁੱਕੀਆਂ ਸਨ, ਕਈ ਤਰੀਕਾਂ ਪੈ ਚੁੱਕੀਆਂ ਸਨ। ਉਸ ਤੋਂ ਬਾਅਦ ਇਸ ਮਾਮਲੇ ਵਿੱਚ ਪਿਛਲੇ ਸਾਲ ਨਵੰਬਰ ਦੇ ਵਿੱਚ ਉਸ ਸਮੇਂ ਨਵਾਂ ਮੋੜ ਆਇਆ, ਜਦੋਂ ਨਗਰ ਕੌਂਸਲ ਦੇ ਵਿੱਚ ਤੈਨਾਤ ਬਿਲਡਿੰਗ ਇੰਸਪੈਕਟਰ ਧੀਰਜ ਕੁਮਾਰ ਵੱਲੋਂ ਆਪਣੇ ਵਕੀਲ ਦੀ ਮਾਰਫਤ ਰਾਜ ਅਦਾਲਤ ਵਿੱਚ ਇੱਕ ਅਰਜ਼ੀ ਦਾਇਰ ਕੀਤੀ ਕਿ ਉਹ ਕੇਸ ਵਾਪਸ ਲੈਣ ਦੇ ਇੱਛੁਕ ਹਨ ਜਾਂ ਕੇਸ ਅੱਗੇ ਨਹੀਂ ਚਲਾਉਣਾ ਚਾਹੁੰਦੇ। ਸਭ ਤੋਂ ਵੱਡਾ ਸਵਾਲ ਇੱਥੇ ਉੱਠਿਆ ਸੀ ਕਿ ਆਖਰ ਕੀ ਕਾਰਨ ਹੈ, ਕੋਈ ਨਾ ਕੋਈ ਕਾਰਨ ਦੱਸਣਾ ਚਾਹੀਦਾ ਸੀ, ਕਿਉਂਕਿ ਇਸ ਤਰ੍ਹਾਂ ਦੇ ਰਾਜਪਾਲ ਦੀ ਅਦਾਲਤ ਦੇ ਵਿੱਚ ਬਿਲਡਿੰਗ ਬਾਈ ਲਾਅ ਦੇ ਖਿਲਾਫ ਜਾਂ ਕਹਿ ਸਕਦੇ ਹਾਂ 195 ਡੀ ਦੇ ਕਈ ਕੇਸ ਚੱਲਦੇ ਹਨ। ਉਹਨਾਂ ਦੇ ਨਾਲ ਵੀ ਜੇ ਇਦਾਂ ਦਾ ਟ੍ਰੀਟਮੈਂਟ ਕੀਤਾ ਜਾਂਦਾ ਹੁੰਦਾ ਤਾਂ ਸ਼ਾਇਦ ਇਹ ਗੱਲ ਕਹੀ ਜਾ ਸਕਦੀ ਸੀ ਕਿ ਨਗਰ ਕੌਂਸਲ ਦੇ ਲਈ ਸਾਰੇ ਬਰਾਬਰ ਹਨ, ਨਗਰ ਕੌਂਸਲ ਸਾਰਿਆਂ ਤੇ ਹੀ ਇੱਕਸਾਰ ਜਿਹੜਾ ਮਿਊਨਿਸਪਲ ਐਕਟ ਇੰਪਲੀਮੈਂਟ ਕਰਦੀ ਹੈ ਜਾਂ ਕਰਵਾਉਂਦੀ ਹੈ। ਹਾਈ ਕੋਰਟ ਵੱਲੋਂ ਇਹ ਗੱਲ ਕਹੀ ਕਿ ਪਟੀਸ਼ਨਰ ਦੇ ਵਕੀਲ ਨੇ ਦੱਸਿਆ ਹੈ, ਕਿਉਂਕਿ ਜਿਹੜਾ ਪਟੀਸ਼ਨਰ ਹੈ ਉਹਦੀ ਡੈਥ ਹੋ ਚੁੱਕੀ ਹੈ, ਇਸ ਤਰੀਕੇ ਨਾਲ ਵਰਤਮਾਨ ਪਟੀਸ਼ਨ ਇੱਕ PIL ਹੈ ਅਸੀਂ ਅਤੇ ਇਸ ਇਸ਼ੂ ਨੂੰ ਆਪਣੇ ਹੀ ਸੰਗਿਆਨ ਲੈਂਦੇ ਹੋਏ ਇਸ ਲਈ ਪਟੀਸ਼ਨਰ ਨੂੰ ਕਾਨੂੰਨੀ ਵਾਰਸਾਂ ਨੂੰ ਬਦਲਣ ਦੀ ਲੋੜ ਨਹੀਂ ਹੈ। ਮੌਜੂਦਾ ਜਨਹਿਤ ਯਾਚਕਾ ਵਿੱਚ ਜਿਹੜੀ ਮੁਸ਼ਕਿਲ ਦੱਸੀ ਗਈ ਹੈ, ਉਹ ਪਲਾਟ ਨੰਬਰ 515 ਮੌਜ਼ਾ ਦਾਲਮੀਆ ਬਿਆਸ ਸਥਿਤ ਹੈ। ਇੱਕ ਬਿਲਡਿੰਗ ਨਗਰਪਾਲਿਕਾ ਦੇ ਜਿਹੜੇ ਨਿਯਮਾਂ ਦੇ ਖਿਲਾਫ ਬਣਾਈ ਗਈ ਹੈ, ਜਿਸ ਨਾਲ ਆਸ ਪੜੋਸ ਦੇ ਰਹਿਣ ਵਾਲੇ ਲੋਕਾਂ ਦੀ ਜ਼ਿੰਦਗੀ ਖਤਰੇ ਵਿੱਚ ਪੈ ਗਈ ਹੈ। ਇਹ ਪਟੀਸ਼ਨਰ ਕਰਤਾ ਨੇ ਜਦੋਂ ਪਟੀਸ਼ਨ ਪਾਈ ਸੀ, ਇਹ ਗੱਲ ਕਹੀ ਸੀ। ਇਤਨਾ ਹੀ ਉਠਾਈ ਗਈ ਸ਼ਿਕਾਇਤ ਸਿਰਫ ਨਗਰ ਪਾਲਿਕਾ ਦੇ ਅਧਿਕਾਰੀਆਂ ਨਾਲ ਸੰਬੰਧਿਤ ਹੈ, ਕਿਉਂਕਿ ਬਿਲਡਿੰਗ ਮਿਊਨਿਸਪਲ ਐਕਟ ਦੀ ਸੀਮਾ ਦੇ ਅੰਦਰ ਬਣੀ ਹੋਈ ਹੈ। ਇਸ ਲਈ ਇਹ ਅਦਾਲਤ ਇਸ ਪਟੀਸ਼ਨ ਦਾ ਨਿਪਟਾਰਾ ਕਰਦੀ ਹੈ ਅਤੇ ਪਾਰਟੀ ਨੰਬਰ 4 ਨਗਰ ਪਾਲਿਕਾ ਨੂੰ ਆਦੇਸ਼ ਦਿੰਦੀ ਹੈ ਕਿ ਉਹ ਪਟੀਸ਼ਨ ਵਿੱਚ ਪ੍ਰਤੀਨਿਧਤਾ ਵਜੋਂ ਮੰਨੇ ਅਤੇ ਉਸ ਵਿੱਚ ਉਠਾਈ ਗਈ ਸ਼ਿਕਾਇਤ ਤੇ ਵਿਚਾਰ ਕਰਨ ਤੋਂ ਬਾਅਦ ਜੇਕਰ ਸਵਾਲ ਵਾਲੀ ਇਮਾਰਤ ਦੀ ਉਸਾਰੀ ਨਗਰਪਾਲਿਕਾ ਕਾਨੂੰਨ ਦੇ ਤਹਿਤ ਨਿਰਧਾਰਿਤ ਨਿਯਮਾਂ ਦੇ ਅਨੁਸਾਰ ਨਹੀਂ ਪਾਈ ਜਾਂਦੀ ਤਾਂ ਢੁਕਵੇਂ ਕਦਮ ਕਾਰਵਾਈ ਕੀਤੀ ਜਾਵੇ। ਇਸ ਵਿੱਚ ਅਸਫਲ ਰਹਿਣ ਤੇ ਇਸ ਆਦੇਸ਼ ਦੀ ਪ੍ਰਾਪਤੀ ਦੇ 30 ਦਿਨ ਦੇ ਅੰਦਰ ਅੰਦਰ ਪਟੀਸ਼ਨਕਰਤਾ ਨੂੰ ਬੇਨਤੀ ਰੱਦ ਕਰਨ ਦੇ ਕਾਰਨ ਦੱਸੇ ਜਾਣ। ਇਸ ਕੇਸ ਦੇ ਵਿੱਚ ਕੁੱਲ ਨੌ ਅਲੱਗ-ਅਲੱਗ ਲੋਕਾਂ ਨੂੰ ਪਾਰਟੀ ਬਣਾਇਆ ਗਿਆ ਸੀ, ਜਿਹਦੇ ਵਿੱਚ ਨਗਰ ਕੌਂਸਲ ਦੇ ਬਿਲਡਿੰਗ ਇੰਸਪੈਕਟਰ ਧੀਰਜ ਸ਼ਰਮਾ ਵੀ ਸ਼ਾਮਿਲ ਸਨ। ਜਿਹੜੇ ਬਿਲਡਿੰਗ ਦੇ ਮਾਲਕ ਨੇ ਅਨਮੋਲ ਵਰਮਾ ਦੇ ਨਾਲ ਨਾਲ ਹੋਰ ਵੀ ਉੱਚ ਅਧਿਕਾਰੀਆਂ ਨੂੰ ਇਹਦੇ ਵਿੱਚ ਪਾਰਟੀ ਬਣਾਇਆ ਗਿਆ ਸੀ।
ਦੋਸਤੋ, ਸਭ ਤੋਂ ਵੱਡੀ ਅਫਸੋਸ ਵਾਲੀ ਗੱਲ ਇਹ ਹੈ ਕਿ ਜਦੋਂ ਤੱਕ ਆਦੇਸ਼ ਆਇਆ, ਉਦੋਂ ਤੱਕ ਜਿਹੜੇ ਸਭ ਤੋਂ ਪਹਿਲੇ ਕੰਪਲੇਂਟ ਕਰਨ ਵਾਲੇ ਸਨ, ਜਿਹੜੇ ਯਾਚਿਕਾ ਦਾਇਰ ਕਰਨ ਵਾਲੇ ਸ਼੍ਰੀਮਤੀ ਅਨੀਤਾ ਚਾਵਲਾ, ਉਹ ਦੁਨੀਆ ਨੂੰ ਅਲਵਿਦਾ ਕਹਿ ਚੁੱਕੇ ਸਨ। ਪਰ ਇਹ ਕਹਿ ਸਕਦੇ ਹਾਂ ਕਿ ਉਹਨਾਂ ਦੀ ਸੋਚ ਦੀ ਜਿੱਤ ਹੋਈ ਹੈ। ਹੁਣ ਦੇਖਦੇ ਹਾਂ ਕਿ ਨਗਰ ਕੌਂਸਲ ਇਸ ਪੰਜਾਬ ਤੇ ਹਰਿਆਣਾ ਹਾਈ ਕੋਰਟ ਵੱਲੋਂ ਮਿਲੇ ਆਦੇਸ਼ ਤੋਂ ਬਾਅਦ ਅਗਲੀ ਕੀ ਕਾਰਵਾਈ ਕਰਦੀ ਹੈ।